PB Today channel ਤੇ ਤੁਹਾਡਾ ਸਵਾਗਤ ਹੈ। ਮੁਕੰਦਪੁਰ ਤੋਂ ਅਪਰਾ ਜਾਂਦੀ ਸੜਕ ਤੇ ਤੂੜੀ ਵਾਲੀਆਂ ਓਵਰਲੋਡ ਤੇਜ਼ ਰਫ਼ਤਾਰ ਟਰਾਲੀਆਂ ਹਰ ਦਿਨ ਕੋਈ ਨਾ ਕੋਈ ਨੁਕਸਾਨ ਕਰ ਰਹੀਆਂ ਹਨ, ਜਿਨ੍ਹਾਂ ਨਾਲ ਹੁੰਦੇ ਗੰਭੀਰ ਸੜਕ ਹਾਦਸਿਆਂ ਉਪਰੰਤ ਵੀ ਇਨ੍ਹਾਂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਕਰਕੇ ਲੋਕ ਆਏ ਦਿਨ ਇਨ੍ਹਾਂ ਟਰਾਲੀਆਂ ਕਰਕੇ ਹੁੰਦੇ ਆਪਣੇ ਜਾਨੀ ਮਾਲੀ ਨੁਕਸਾਨ ਤੋਂ ਭਾਰੀ ਪਰੇਸ਼ਾਨ ਹਨ। ਇਸੇ ਕੜੀ ਵਿੱਚ ਪਿੰਡ ਰਹਿਪਾ Hakimpur ਦੇ ਬੱਸ ਅੱਡੇ ਤੇ ਦੁਕਾਨਾਂ ਅੱਗੇ ਬਣੀ ਲੋਹੇ ਦੀ ਵੱਡੀ ਸ਼ੈੱਡ ਅਤੇ ਸੂਰਜੀ ਲਾਈਟਾਂ ਪੁੱਟ ਦਿੱਤੀਆਂ ਗਈਆਂ। ਬਾਅਦ ਵਿੱਚ ਟਰਾਲੀ ਵਾਲੇ ਠੰਡ ਅਤੇ ਰਾਤ ਦੇ ਹਨੇਰੇ ਦਾ ਲਾਭ ਉਠਾ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਰਮਜੀਤ ਕੌਰ ਵਾਸੀ ਰਹਿਪਾ ਨੇ ਦੱਸਿਆ ਕਿ ਉਹ ਇੱਥੇ ਕਰਿਆਨੇ ਦੀ ਦੁਕਾਨ ਚਲਾ ਕੇ ਆਪਣਾ ਪਰਿਵਾਰ ਪਾਲ ਰਹੀ ਹੈ, ਲੇਕਿਨ ਦੁਕਾਨਾਂ ਦੇ ਪਿੱਛੇ ਬਣੀ ਦਾਣਾ ਮੰਡੀ ਵਿੱਚ ਰਾਤ ਸਮੇਂ ਤੂੜੀ ਦੀਆਂ ਭਰੀਆਂ ਓਵਰਲੋਡ ਟਰਾਲੀਆਂ ਖੜੀਆਂ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਨੇ ਮੋੜ ਕੱਟਦੇ ਸਮੇਂ ਉਨ੍ਹਾਂ ਦੀ ਦੁਕਾਨ ਅੱਗੇ ਬਣੀ ਸ਼ੈੱਡ, ਰੇਹੜੀ ਅਤੇ ਬਿਜਲੀ ਦੇ ਖੰਭੇ ਉਖਾੜ ਦਿੱਤੇ, ਜਿਸ ਨਾਲ ਉਨ੍ਹਾਂ ਦਾ ਹਜ਼ਾਰਾਂ ਰੁਪਏ ਦਾ ਨੁਕਸਾਨ ਹੋਇਆ ਹੈ। ਇਸੇ ਸਬੰਧ ਵਿੱਚ ਦੁਬਈ ਤੋਂ ਸਟੀਫਨ ਮਲ ਰਹਿਪਾ ਨੇ ਮੰਗ ਕੀਤੀ ਕਿ ਟਰਾਲੀ ਵਾਲਿਆਂ ਵੱਲੋਂ ਦੁਕਾਨਦਾਰਾਂ ਦੇ ਕੀਤੇ ਨੁਕਸਾਨ ਦਾ ਮੁਆਵਜ਼ਾ ਦਿਵਾਇਆ ਜਾਵੇ ਅਤੇ ਸੜਕ ਤੇ ਹਾਦਸੇ ਰੋਕਣ ਲਈ ਢੁਕਵੇਂ ਪ੍ਰਬੰਧ ਕੀਤੇ ਜਾਣ। ਦੇਖਦੇ ਹਾਂ ਪੂਰੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹਾਂਜੀ ਮੈਮ, ਕੀ ਨਾਮ ਤੁਹਾਡਾ?
ਮੇਰਾ ਨਾਮ ਪਰਮਜੀਤ ਕੌਰ ਆ।
ਇਹ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਰਹਿਪਾ ਆ।
ਆਹ ਤੁਹਾਡੀਆਂ ਇਹ ਦੁਕਾਨਾਂ ਕਿਹੜੇ ਕਿਹੜੇ ਸਾਈਡ ਤੇ ਪਏ ਨੇ, ਕਿੱਥੇ ਪਏ ਨੇ?
ਇਹ Hakimpur ਵਾਲੇ ਪਾਸੇ ਪੈਂਦੀਆਂ ਆਪਣੀਆਂ। ਹਾਂਜੀ।
ਮੰਡੀ ਦੇ ਨਜ਼ਦੀਕ?
ਮੰਡੀ ਦੇ ਨਜ਼ਦੀਕ, ਹਾਂਜੀ।
ਓਕੇ, ਕੀ ਸਮੱਸਿਆ ਹੋਈ ਆ ਜਿਹੜਾ ਤੁਹਾਡਾ ਟੁੱਟਿਆ ਹੋਇਆ ਸ਼ੈੱਡ ਵਗੈਰਾ ਸਾਰਾ ਹੀ, ਲਾਈਟਾਂ ਲੂਟਾਂ ਟੁੱਟੀਆਂ ਹੋਈਆਂ?
ਸਰ, ਆਪਣੇ ਇਹ ਭੌਂਗ ਸੀਗੇ, ਉੱਥੇ ਖੜੇ ਹੁੰਦੇ ਆ। ਇਹ ਹੁਣ ਮੰਡੀ 'ਚ ਲੈ ਗਏ ਪਿਛਲੀ ਸਾਈਡ ਤੇ।
ਯਾਨੀ ਇਹ ਜਿਹੜੀਆਂ ਤੂੜੀ ਵਾਲੀਆਂ ਟਰਾਲੀਆਂ?
ਤੂੜੀ ਵਾਲੀਆਂ ਟਰਾਲੀਆਂ, ਹਾਂਜੀ। ਭਰਿਆ ਸੀ ਭੌਂਗ ਜ਼ਿਆਦਾ ਤੇ ਇੱਥੋਂ ਲੈ ਕੇ ਗਏ ਆ, ਪਿੱਛੇ ਖੜੀਆਂ ਕੀਤੀਆਂ ਮੰਡੀ 'ਚ ਉਹਨਾਂ ਨੇ। ਤੇ ਵਾਪਸ ਆਉਂਦੇ 4 ਕੁ ਵਜੇ ਜਿੱਦਾਂ ਉਹਨੇ ਕੱਢੀਆਂ ਆ, ਕੱਢਣ ਲੱਗਿਆ ਨੇ ਨਾ ਪਿੱਛੇ ਸਾਈਡ ਤੇ ਜੀ ਇਹ ਫਸਾ ਦਿੱਤੀ ਆ, ਐਂਗਲ ਜੇ ਫਸਾ ਤੇ ਸਾਰੀ ਘੜੀਸਦੀ ਉਹਨਾਂ ਨੇ ਸਾਰੀ ਆਹ ਲੈ ਗਏ ਆ। ਹਾਂਜੀ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਸਾਡੇ ਰੇਹੜੀ ਹੋ ਗਈ ਆ ਤੇ ਸਾਰੀ ਸ਼ੈੱਡ ਡਿੱਗ ਪਈ ਆ। ਹਾਂਜੀ, ਸਾਰੇ ਆ ਉਹ ਵਿੰਗੇ ਹੋ ਗਏ ਐਂਗਲ ਸਾਰੇ। ਲਾਈਟ ਵੀ ਟੁੱਟ ਗਈ ਆ, ਸਨ ਲਾਈਟ ਲੱਗੀ ਸੀਗੀ ਸਰਕਾਰੀ, ਉਹ ਵੀ ਟੁੱਟ ਗਈ ਆ, ਜੜੋਂ ਪੱਟ ਦਿੱਤੀ ਆ, ਉਧਰੋਂ ਵੀ ਸਾਰੇ ਐਂਗਲ ਟੁੱਟ ਗਏ ਆ। ਤੇ ਆਹ ਸਾਰੀ ਸਾਈਡ ਉੱਪਰੋਂ ਡਿੱਗੀ ਆ, ਬਿਜਲੀ ਦਾ ਵੀ ਆ ਕੰਮ, ਸਾਰੇ ਤਾਰਾਂ ਟੁੱਟ ਗਈਆਂ। ਹਾਂਜੀ।
ਉਹ ਫਰਾਰ ਹੋ ਗਏ ਮੁੜ ਕੇ?
ਹਾਂਜੀ, ਉਹ ਨਹੀਂ, ਉਹ ਨਹੀਂ ਪਤਾ। ਅਸੀਂ ਤਾਂ ਫਿਰ 7 ਵਜੇ ਦੁਕਾਨ ਖੋਲ੍ਹੀ ਆ, ਸਾਨੂੰ ਆਇਆਂ ਨੂੰ ਪਤਾ ਲੱਗਾ ਵੀ ਮਤਲਬ ਦੁਕਾਨ ਤੇ ਆਹ ਨੁਕਸਾਨ ਹੋਇਆ ਆ। ਉਹ ਤਾਂ ਬੰਦੇ ਨਿਕਲ ਗਏ ਆ।
ਓਕੇ, ਇੱਥੋਂ ਕੀ ਮਤਲਬ ਕਿੰਨੀ ਸਪੀਡ ਤੇ ਜਾਂਦੇ ਆ ਉਹ ਜਿਹੜੇ ਟਰੈਕਟਰ?
ਟਰੈਕਟਰ ਤਾਂ ਜੀ ਬਹੁਤ ਜ਼ਿਆਦਾ ਸਪੀਡ ਤੇ ਜਾਂਦੇ, ਜਦੋਂ ਆਉਂਦੇ ਆ ਇੱਧਰੋਂ ਬਹੁਤ ਜ਼ਿਆਦਾ ਤੇਜ਼ ਲੰਘਦੇ ਆ। ਹੁਣ ਆਹ ਇੱਥੇ ਆ ਅੱਡਾ, ਅੱਡੇ 'ਚੋਂ ਵੀ ਕੋਈ ਵੀ ਮਤਲਬ ਸਪੀਡ ਬ੍ਰੇਕਰ ਨਹੀਂ ਲੱਗਾ ਹੈਗਾ। ਇੱਥੋਂ ਬਹੁਤ ਜ਼ਿਆਦਾ ਤੇਜ਼ ਜਾਂਦੇ ਆ, ਇੱਧਰੋਂ ਵੀ ਆਉਂਦੇ ਆ, ਮਤਲਬ ਭੌਂਗ ਜ਼ਿਆਦਾ ਭਰੇ ਹੁੰਦੇ ਉਹਨਾਂ ਦੇ ਤੇ ਬਹੁਤ ਖਤਰਾ ਆ ਜਿੱਦਾਂ ਇੱਧਰ।
ਹਾਂਜੀ।
ਕੋਈ ਪਿੱਛੇ ਜਿਹੇ ਇਸ ਰੋਡ ਤੇ ਕੋਈ ਬੱਚੇ ਦੀ ਵੀ ਮੌਤ ਹੋਈ ਹੈ?
ਹਾਂਜੀ, ਪਹਿਲਾਂ ਐਕਸੀਡੈਂਟ ਹੋਇਆ ਜੀ ਸਾਡੇ, ਉਹ ਆਪਣੇ ਘਰਾਂ ਦੇ ਮੁੰਡਾ ਆ, ਉਹਨਾਂ ਦਾ ਸਾਈਡ 'ਤੇ ਖੜੇ ਸੀ, ਉਹ ਵੀ ਮਤਲਬ ਗੱਡੀ ਉਹਨੂੰ ਮਾਰ ਕੇ ਚਲ ਗਈ ਆ। ਹਾਂਜੀ।
ਯਾਨੀ ਰਫ਼ਤਾਰ ਨਾਲ ਗੱਡੀਆਂ
ਬਹੁਤ ਗੱਡੀਆਂ ਬਹੁਤ ਰਫ਼ਤਾਰ ਨਾਲ ਆਉਂਦੀਆਂ ਇੱਧਰ ਤੇ ਇੱਥੇ ਬਹੁਤ ਐਕਸੀਡੈਂਟ ਕਈ ਹੋਏ ਆ, ਇੱਕ ਨਹੀਂ ਹੋਇਆ, ਐਕਸੀਡੈਂਟ ਬਹੁਤ ਹੋਇਆ। ਇੱਥੇ ਮੁੰਡਾ ਆਪਣੇ ਬਾਲਮੀਕੀਆਂ ਸੀਗਾ, ਉਹਨਾਂ ਦੇ ਵੀ ਇੱਥੋਂ ਜਦੋਂ ਲੰਘਿਆ ਤੇ ਉਹਦੇ ਇੱਕ ਗੱਡੀ ਵੱਜੀ ਆ, ਲੱਤ ਟੁੱਟ ਗਈ ਸੀ ਉਹਦੀ। ਮਤਲਬ ਹੋ ਗਿਆ ਮਤਲਬ ਬੀਤੇ 2-3 ਸਾਲ, 3-4 ਸਾਲ ਹੋ ਗਏ ਆ। ਹਾਂਜੀ।
ਕੀ ਮੰਗ ਕਰਦੇ ਹੋ?
ਹੁਣ ਸਰਕਾਰ ਤੋਂ ਮੰਗ ਕਰਾਂਗੇ ਵੀ ਹੁਣ ਆਹ ਇੰਨਾ ਇਹਨਾਂ ਨੂੰ ਮਤਲਬ ਰੋਕਿਆ ਜਾਵੇ, ਹੈ ਨਾ। ਉਹ ਇੰਨੇ ਜੇ ਲਿਜਾਂਦੇ, ਸਪੀਡਾਂ 'ਤੇ ਲਿਜਾਂਦੇ, ਉਹ ਥੋੜ੍ਹੇ ਘੱਟ ਕਰਨ ਵੀ ਇਹ ਜੇ ਨੁਕਸਾਨ ਹੁੰਦੇ ਵੀ ਇਹ ਭਰਪਾਈ ਕੌਣ ਕਰਨਗੇ? ਸਾਡੇ ਤਾਂ ਦੁਕਾਨ ਦਾ ਖਰਚਾ ਆਪਣੇ ਘਰ ਦਾ ਮਸੀਂ ਤੁਰਦਾ ਨਾ ਖਰਚਾ, ਤੇ ਦੁਕਾਨਾਂ ਇੰਨੇ ਸਾਰੇ ਖਰਚੇ ਹੁੰਦੇ ਆ, ਨੁਕਸਾਨ ਹੁੰਦੇ ਆ, ਇਹ ਭਰਪਾਈ ਕਿੱਥੋਂ ਕਰਨੀ ਅਸੀਂ? ਅਸੀਂ ਤਾਂ ਆਪਣਾ ਘਰ ਦਾ ਮਸੀਂ ਖਰਚੇ ਤੋਰਦੇ ਹਾਂ।
ਹਾਂਜੀ ਸਾਥੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਮੈਂ ਸਟੀਫਨ ਮੱਲ, ਪਿੰਡ ਰਹਿਪਾ ਵਿਦੇਸ਼ ਤੋਂ। ਸੋ ਇੱਕ ਜਿੰਨੇ ਵੀ ਸਾਡੇ NRI ਵੀਰ ਆ ਜਾਂ ਫਿਰ ਸਾਡੇ ਪਿੰਡ ਰਹਿਪਾ ਤੇ ਪਿੰਡ ਹਕੀਮਪੁਰ ਦੀ ਪੰਚਾਇਤ ਆ, ਉਹਨੂੰ ਬੇਨਤੀ ਕਰਨਾ ਚਾਹੁੰਦਾ ਕਿ ਤਕਰੀਬਨ ਆਪਣਾ ਰੋਡ ਜਿਹੜਾ ਹਕੀਮਪੁਰ ਆ, ਇਹਦੇ ਉੱਪਰ ਰੋਡ ਜਿਹੜਾ ਚੱਲ ਰਿਹਾ, ਇਹ ਨਵਾਂ ਬਣ ਚੁੱਕਾ ਆ। ਤਕਰੀਬਨ ਮੈਨੂੰ ਇਸ ਰੋਡ ਦੇ ਉੱਪਰ ਰਹਿੰਦੇ ਨੂੰ ਤਕਰੀਬਨ 22 ਸਾਲ ਹੋ ਗਏ ਆ। ਸੋ 22 ਸਾਲਾਂ ਦੇ ਵਿੱਚ ਕਾਫੀ ਜਿਹੜੇ ਐਕਸੀਡੈਂਟ ਇੱਥੇ ਹੋਏ ਆ, ਜਿਨ੍ਹਾਂ ਦੀ ਕਈਆਂ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ। ਤਕਰੀਬਨ 20-22 ਸਾਲ ਤੋਂ ਇੱਥੋਂ ਦੇਖ ਰਹੇ ਆ ਕਿ ਕਾਫੀ ਜਿਹੜਾ ਨੁਕਸਾਨ ਹੋ ਰਿਹਾ ਆ ਤੇ ਇਸ ਨੂੰ ਦੋ ਜਿਹੜੇ ਰੋਡ ਆ ਲੱਗਦੇ ਆ, ਉਹ ਇੱਕ ਫੋਕਲ ਪੁਆਇੰਟ ਹਕੀਮਪੁਰ ਵੱਲੋਂ ਆਉਂਦਿਆਂ ਨੂੰ ਤੇ ਇੱਕ ਗੁਰੂ ਰਵਿਦਾਸ ਮੁਹੱਲਾ ਪਿੰਡ ਰਹਿਪੇ ਵੱਲੋਂ ਆਉਂਦਿਆਂ ਨੂੰ। ਤੇ ਇਸ ਦੇ ਉੱਪਰ ਜਦੋਂ ਰੋਡ ਦੇ ਉੱਪਰ ਕੋਈ ਬੰਦਾ ਚੜ੍ਹਦਾ ਆ ਜਾਂ ਫਿਰ ਕਾਫੀ ਜਿਹੜਾ ਸਪੀਡ ਦੇ ਨਾਲ ਆਉਂਦੇ ਆ, ਉਹ ਨਹੀਂ ਪਤਾ ਲੱਗਦਾ, ਜਿਹੜਾ ਨੁਕਸਾਨ ਮੌਕੇ ਤੇ ਹੀ ਹੋ ਜਾਂਦਾ ਆ। ਕਾਫੀ ਜਿਹੜੀਆਂ ਮੌਤਾਂ ਇਸ ਰੋਡ ਦੇ ਉੱਪਰ ਹੋਈਆਂ। ਕਾਫੀ ਪਿੱਛੇ ਆਪਾਂ ਜੇ 2 ਮਹੀਨੇ ਪਿੱਛੇ ਚੱਲ ਜਾਈਏ, ਉਹਦੇ ਉੱਪਰ ਸੁੱਖੀ ਮੱਲ ਦੀ ਮੌਕੇ ਤੇ ਹੀ ਮੌਤ ਹੋ ਗਈ। ਹਰਮਨ ਮੱਲ ਤੇ ਸੁੱਖੀ ਮੱਲ ਦਾ ਐਕਸੀਡੈਂਟ ਹੋਇਆ ਸੀ, ਉਹ ਮੌਕੇ ਤੇ ਹੀ ਮੌਤ ਹੋ ਗਈ ਸੀਗੀ। ਤੇ ਆਪਾਂ ਹੁਣ ਸਾਰੇ ਹੀ ਪੰਚਾਇਤ ਨੂੰ ਅਤੇ ਪਿੰਡ ਰਹਿਪਾ ਦੀ ਤੇ ਪਿੰਡ ਹਕੀਮਪੁਰ ਦੀ ਪੰਚਾਇਤ ਨੂੰ ਬੇਨਤੀ ਕਰਦੇ ਹਾਂ ਕਿ ਹੁਣ ਬੀਤੀ ਰਾਤ ਹੀ ਫੋਕਲ ਪੁਆਇੰਟ ਦੇ ਵਿੱਚ ਟਰਾਲੀਆਂ ਖੜੀਆਂ, ਜਿਹੜੀਆਂ ਟਰਾਲੀਆਂ ਭੌਂਗ ਵਾਲੀਆਂ ਹੁੰਦੀਆਂ, ਉਹ ਤਕਰੀਬਨ ਰਾਤ ਨੂੰ 11-12 ਵਜੇ ਉੱਥੇ ਖੜਦੀਆਂ ਆ ਤੇ ਸਵੇਰ ਨੂੰ ਤੜਕੇ ਨਿਕਲਦੀਆਂ। ਉਹ ਤੜਕੇ ਨਿਕਲਦੇ ਹੀ ਸਵੇਰ ਨੂੰ ਜਿਹੜੀਆਂ ਹਕੀਮਪੁਰ ਦੇ ਮੋੜ ਦੇ ਉੱਪਰ ਦੁਕਾਨਾਂ ਬਣੀਆਂ ਆ ਹਰਭਾਜ ਮੱਲ ਦੀਆਂ, ਸੋ ਉਹਦੀ ਜਿਹੜੀ ਸ਼ੈੱਡ ਆ ਤਕਰੀਬਨ ਉਹ ਤੋੜ ਗਏ। ਮੂਹਰੇ ਰੇਹੜੀ ਸੀਗੀ ਲੱਗੀ, ਉਹ ਮੱਲ ਢਾਬਾ ਤੇ ਕਰਿਆਨਾ ਤੇ ਉਹ ਤੇ ਅਤੇ ਨਾਲ ਹੀ ਜਿਹੜੀ ਉਹਦੇ ਉੱਪਰ ਲਾਈਟ ਲੱਗੀ ਹੋਈ ਸਰਕਾਰੀ, ਉਹ ਵੀ ਤੋੜ ਕੇ ਉਹ ਸੱਟ ਗਏ ਆ। ਤੇ ਅਸੀਂ ਪ੍ਰਸ਼ਾਸਨ ਦੇ ਕੋਲੋਂ ਮੰਗ ਕਰਦੇ ਹਾਂ ਕਿ ਇਹਨਾਂ ਬੰਦਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਪਰਚਾ ਦਰਜ ਕੀਤਾ ਜਾਵੇ ਅਤੇ ਨਾਲ ਹੀ ਜਿਹੜਾ ਮਲਬਾ ਹੈ ਉਹ ਮਾਲਕਾਂ ਨੂੰ ਦਵਾਇਆ ਜਾਵੇ। ਤਕਰੀਬਨ 20 ਤੋਂ 22 ਸਾਲ ਹੋ ਗਏ ਮੈਨੂੰ ਇਸ ਦੁਕਾਨਾਂ ਦੇ ਉੱਪਰ ਰਹਿੰਦੇ ਨੂੰ, ਇਸ ਰੋਡ ਦੇ ਉੱਪਰ ਤੇ ਬਹੁਤ ਨੁਕਸਾਨ ਹੋ ਰਿਹਾ। ਤੇ ਇਸ ਦੇ ਉੱਪਰ ਸ਼ੀਸ਼ੇ ਅਤੇ ਨੁੱਕਰਾਂ ਦੇ ਉੱਪਰ ਅਤੇ ਜਿਹੜਾ ਰੋਡ ਦੇ ਉੱਪਰ ਆ, ਹਾਈਵੇ ਦੇ ਉੱਪਰ ਸਟਾਪਰ ਜਿਹੜੇ ਤੇ ਸਾਈਨ ਬੋਰਡ ਲਵਾਏ ਜਾਣ ਤਾਂ ਕਿ ਕਿਸੇ ਦਾ ਜਿਹੜਾ ਨੁਕਸਾਨ ਨਾ ਹੋ ਸਕੇ ਜੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।